ਸਦਰ ਪੁਲਿਸ ਸਮਾਣਾ ਵੱਲੋਂ ਦੋ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਕਿ ਉਹਨਾਂ ਨੇ ਕਲਾਰਾ ਦੇ ਇੱਕ ਵਿਅਕਤੀ ਸੀ, ਉਹਨੂੰ ਪਹਿਲਾਂ ਮੁਕੱਦਮਾ ਦਰਜ ਹੋਇਆ ਸੀ, ਉਸ ਤੋਂ ਕੁਝ ਗੋਲੀਆਂ ਬਰਾਮਦ ਹੋਈ ਸੀ। ਉਸ ਦੇ ਬਾਅਦ ਦੋ ਵਿਅਕਤੀ ਜਿਹੜੇ ਨਾਮਜ਼ਦ ਕੀਤੇ ਗਏ, ਤੇ ਟੈਂਠਲ ਦਾ ਹੈ ਤੇ ਦੂਜਾ ਬਿਜਲਪੁਰ ਦਾ ਹੈ। ਦੋਹਾਂ ਨੂੰ ਇਸ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਇਹਨਾਂ ਨੇ ਵੀ ਕਬੂਲ ਕੀਤਾ ਸੀ, ਹਰਿਆਣੇ ਤੋਂ ਗੋਲੀਆਂ ਲੈ ਕੇ ਆਏ ਸੀ ਔਰ ਇਨ ਦੋਨਾਂ ਦੇ ਖਿਲਾਫ 2 ਦਿਨ ਦਾ ਪੁਲਿਸ ਰਿਮਾਂਡ ਅਦਾਲਤ ਵੱਲੋਂ ਦਿੱਤਾ ਗਿਆ ਹੈ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਨਿਰਮਲ ਸਿੰਘ ਵੱਲੋਂ ਦਿੱਤੀ ਗਈ।
ਇਹ ਤਿੰਨ ਮੁਲਜ਼ਮ ਨੇ ਮੁਕੱਦਮਾ ਨੰਬਰ 35 ਮਿਤੀ 7/3/25 ਅੰਡਰ ਸੈਕਸ਼ਨ 22, 29, 61, 85, 11 BNS। ਇਹ 'ਚ ਜਸਵੀਰ ਦਾਸ ਪਿੰਡ ਕਲਾਰਾਂ ਦਾ ਫੜਿਆ ਸੀ 180 ਗੋਲੀਆਂ। ਉਹਨੇ ਮੰਨਿਆ ਕਿ ਇਹ ਗੋਲੀਆਂ ਮੈਂ ਸਤਪਾਲ ਸਿੰਘ ਸੱਤੂ ਪੁੱਤਰ ਅਮਰਜੀਤ ਸਿੰਘ ਵਾਸੀ ਟੈਂਠਲ ਅਤੇ ਸੁਲੱਖਣ ਸਿੰਘ ਸੁੱਖਾ ਪੁੱਤਰ ਲੇਟ ਕਾਲਾ ਸਿੰਘ ਵਾਸੀ ਬੀਜਲਪੁਰ ਤੋਂ ਲੈ ਕੇ ਆਇਆ ਸੀ ਤੇ ਇਹਨਾਂ ਨੂੰ ਨਾਮਜ਼ਦ ਕੀਤਾ ਇਹਨਾਂ ਦੋਵਾਂ ਨੂੰ। ਤੇ ਇਹ ਮੰਨੇ ਨੇ ਵੀ ਸਾਡੇ ਕੋਲ ਗੋਲੀਆਂ ਹੋਰ ਪਈਆਂ, ਉਹ ਬਰਾਮਦ ਕਰਾ ਕੇ ਇਹਨਾਂ ਨੂੰ ਕੱਲ ਦੋ ਦਾ ਪੁਲਿਸ ਰਿਮਾਂਡ ਲਿਆ ਅੱਜ ਇਹਨਾਂ ਨੂੰ।
ਦੋਨਾਂ ਪੁਲਿਸ ਰਿਮਾਂਡ ਲਿਆ?
ਹਾਂ, ਦੋ ਦਾ ਪੁਲਿਸ ਰਿਮਾਂਡ ਇਹਨਾਂ ਦੋਵਾਂ ਦਾ ਹੈਗਾ।
ਕੋਰਟ ਪੇਸ਼ ਕਰਤਾ?
ਕੋਰਟ ਪੇਸ਼ ਕਰਤਾ, ਮੈਡੀਕਲ ਕਰਾ ਕੇ ਇਹਨਾਂ ਨੂੰ ਥਾਣੇ ਜਾ ਕੇ ਪੁੱਛਗਿੱਛ ਕਰਕੇ ਤੇ ਬਰਾਮਦ ਕਰਾਈ ਜਾਏਗੀ ਅਤੇ ਜੇ ਹੋਰ ਵੀ ਦੋਸ਼ੀ ਹੋਇਆ ਕੋਈ ਤੇ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ ਮੁਕੱਦਮੇ 'ਚ ਦੌਰਾਨ ਤਫਤੀਸ਼।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.